ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ। ਅੱਜ ਸ਼ਾਮ 5 ਵਜੇ ਸਾਰੇ ਦਾ ਸਾਰਾ ਚੋਣ ਪ੍ਰਚਾਰ ਬੰਦ ਹੋ ਜਾਣਾ ਹੈ ਔਰ ਉਸ ਤੋਂ ਬਾਅਦ ਤਿਆਰੀਆਂ ਸ਼ੁਰੂ ਹੋਣਗੀਆਂ ਪੋਲਿੰਗ ਦੀਆਂ, ਔਰ ਸਾਰੇ ਦੇ ਸਾਰੇ ਜਿੰਨੇ ਵੀ ਮੁਲਾਜ਼ਮਾਂ ਦੀਆਂ ਡਿਊਟੀਆਂ ਲੱਗੀਆਂ, ਉਹ ਆਪਣੇ ਸਟੇਸ਼ਨਸ ਤੇ ਪਹੁੰਚਣਾ ਸ਼ੁਰੂ ਕਰ ਦੇਣਗੇ। ਔਰ ਜਿੰਨੇ ਵੀ ਇੱਥੇ ਬਾਹਰੀ ਲੋਕ, ਚਾਹੇ ਕੋਈ ਉਮੀਦਵਾਰ ਨੇ ਜਾਂ ਕੋਈ ਪਾਰਟੀਆਂ ਨਾਲ ਸੰਬੰਧਿਤ ਵਰਕਰ ਨੇ, ਉਹਨਾਂ ਨੂੰ 5 ਵਜੇ ਤੋਂ ਬਾਅਦ ਹਲਕਾ ਛੱਡਣ ਦੀਆਂ ਹਦਾਇਤਾਂ ਜਾਰੀ ਹੋ ਜਾਣਗੀਆਂ, ਉਹ ਇਹ ਹਲਕਾ ਛੱਡ ਕੇ ਬਾਹਰ ਚਲੇ ਜਾਣਗੇ। ਅਸੀਂ ਇਸ ਵੇਲੇ ਤਰਨਤਾਰਨ ਦੇ ਉਸ ਮੁੱਖ ਰੋਡ ਤੇ ਆ, ਮੁੱਖ ਸੜਕ ਤੇ ਆ, ਜਿੱਥੇ ਸਾਰੇ ਦੇ ਸਾਰੇ ਦਫ਼ਤਰ ਜਿਹੜੇ ਸੀ ਉਹ ਵਰਕਿੰਗ ਦੇ ਵਿੱਚ ਕੰਮ ਕਰ ਰਹੇ ਨੇ ਸਾਰੀਆਂ ਪਾਰਟੀਆਂ ਦੇ। ਇਹ ਆਮ ਆਦਮੀ ਪਾਰਟੀ ਦਾ ਦਫ਼ਤਰ ਹੈ ਔਰ ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਜਿਹੜੇ ਪ੍ਰੋਗਰਾਮ ਹੈ, ਕੁਝ ਇਸ ਤਰ੍ਹਾਂ ਦੇ ਨਾਲ ਹੈ ਕਿ ਕੁਝ ਪ੍ਰੈਸ ਕਾਨਫਰੰਸਾਂ ਤੋਂ ਇਲਾਵਾ ਅੱਜ ਇੱਕ ਰੋਡ ਸ਼ੋਅ ਵੀ ਜਿਹੜਾ ਹੈ ਉਹ ਪਾਰਟੀ ਦੇ ਵੱਲੋਂ ਕੀਤਾ ਜਾਣਾ ਹੈ। ਉਸ ਦੀ ਅਗਵਾਈ ਲਾਲਜੀਤ ਸਿੰਘ ਭੁੱਲਰ ਔਰ ਕੁਝ ਹੋਰ ਜਿਹੜੇ ਕੈਬਨਿਟ ਮੰਤਰੀ ਹੈਗੇ ਆ ਉਹ ਕਰਨਗੇ। ਔਰ ਜੇਕਰ ਅਸੀਂ ਅੱਜ ਦੇ ਇਸ ਮਾਹੌਲ ਦੀ ਗੱਲ ਕਰੀਏ ਤਾਂ BSF ਦੀਆਂ ਔਰ CRPF ਦੀਆਂ ਟੁਕੜੀਆਂ ਜਿਹੜੀਆਂ ਨੇ ਉਹ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਤਾਇਨਾਤ ਕਰਤੀਆਂ, ਕਿਉਂਕਿ ਮਾਹੌਲ ਨੂੰ ਦੇਖ ਕੇ, ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਨੂੰ ਲੈ ਕੇ ਮਾਹੌਲ ਜਿਹੜਾ ਹੈ ਉਹ ਖਰਾਬ ਨਾ ਹੋ ਸਕੇ। ਔਰ ਤੁਹਾਨੂੰ ਅੱਗੇ ਅੱਗੇ ਜਾਂਦਿਆਂ ਅਸੀਂ ਸਾਰੇ ਦੇ ਸਾਰੇ ਜਿਹੜੇ ਆਫਿਸ ਕੰਮ ਕਰ ਰਹੇ ਨੇ ਇੱਥੇ ਸਾਰੀਆਂ ਪਾਰਟੀਆਂ ਦੇ, ਉਹ ਵੀ ਦਿਖਾਵਾਂਗੇ ਔਰ ਮਾਹੌਲ ਕਿਸ ਤਰ੍ਹਾਂ ਦਾ ਅੱਜ ਆਖਰੀ ਦਿਨ, ਉਹ ਵੀ ਦਿਖਾਵਾਂਗੇ ਤੁਹਾਨੂੰ। ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ BSF ਜਿਹੜੀ ਆ ਉਹ ਤਾਇਨਾਤ ਕੀਤੀ ਗਈ ਹੈ, BSF ਬਕਾਇਦਾ ਤੌਰ ਤੇ ਤਾਇਨਾਤ ਕੀਤੀ ਗਈ ਹੈ ਔਰ ਤਾਂ ਕਿ ਲਾਅ ਐਂਡ ਆਰਡਰ ਜਿਹੜਾ ਹੈ ਉਸੇ ਤਰ੍ਹਾਂ ਦੇ ਨਾਲ ਬਣਿਆ ਰਹੇ ਔਰ ਮਾਹੌਲ ਕਿਸੇ ਤਰ੍ਹਾਂ ਦਾ ਕੋਈ ਵਿਗੜੇ ਨਾ। ਔਰ ਵਰਕਰ ਜਿਹੜੇ ਨੇ ਉਹ ਲਗਾਤਾਰ ਆਪੋ ਆਪਣੀ ਪਾਰਟੀ ਦੇ ਲਈ ਜਿਹੜੇ ਨੇ ਉਹ ਸਪੋਰਟ ਕਰਦੇ, ਪ੍ਰਚਾਰ ਕਰਦੇ ਹੋਏ ਤੁਹਾਨੂੰ ਅਮੂਮਨ ਮਿਲ ਜਾਣਗੇ। ਔਰ ਬਹੁਤ ਸਾਰੇ ਸਰਪੰਚ, ਪੰਚ, ਵੱਖ-ਵੱਖ ਪਾਰਟੀਆਂ ਦੇ ਉਹਨਾਂ ਦੇ ਸਮਰਥਕ ਜਿਹੜੇ ਨੇ ਉਹ ਲਗਾਤਾਰ ਆਪਣੀ ਪਾਰਟੀ ਦੇ ਉਮੀਦਵਾਰ ਦਾ ਸਾਥ ਦੇਣ ਦੇ ਲਈ ਪਹੁੰਚ ਰਹੇ ਆ। ਔਰ ਤੁਹਾਨੂੰ ਅਗਲੀਆਂ ਤਸਵੀਰਾਂ ਦਿਖਾਉਂਦੇ ਆ ਕਿ ਇਹ ਤੁਹਾਨੂੰ ਆਮ ਆਦਮੀ ਪਾਰਟੀ ਦਾ ਅਸੀਂ ਦਫ਼ਤਰ ਦਿਖਾ ਰਹੇ ਸੀ। ਇਸ ਤੋਂ ਅੱਗੇ ਸਾਰੀਆਂ ਪਾਰਟੀਆਂ ਦੇ ਦਫ਼ਤਰ ਕੁਝ ਕੁਝ ਦੂਰੀ ਤੇ ਹੀ ਨੇ। ਔਰ ਜੇਕਰ ਅਸੀਂ ਇਸ ਤੋਂ ਅੱਗੇ ਦੀ ਗੱਲ ਕਰੀਏ ਤਾਂ ਕਾਂਗਰਸ ਦਾ ਦਫ਼ਤਰ ਹੈ ਔਰ ਇਸ ਪਾਸੇ ਨੂੰ ਭਾਰਤੀ ਜਨਤਾ ਪਾਰਟੀ ਦਾ ਵੀ ਆਫਿਸ ਹੈ, ਵਾਰਸ ਪੰਜਾਬ ਦੀ ਜਥੇਬੰਦੀ ਦਾ ਵੀ ਆਫਿਸ ਹੈ ਔਰ ਸ਼੍ਰੋਮਣੀ ਅਕਾਲੀ ਦਲ ਦਾ ਵੀ ਆਫਿਸ ਇਸੇ ਲਾਈਨ ਦੇ ਵਿੱਚ ਹੀ ਹੈਗਾ। ਔਰ ਅੱਜ ਕਿਉਂਕਿ ਅੱਜ ਆਖਰੀ ਦਿਨ ਹੈ ਔਰ ਆਖਰੀ ਦਿਨ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਚਲੇ ਵੀ ਜਾਂਦੇ ਹੁੰਦੇ ਆ ਕਿ ਆਖਰੀ ਦਿਨ ਹੈ, ਕਿਉਂਕਿ ਪ੍ਰਚਾਰ ਕਰਨ ਦੇ ਲਈ ਕਈ ਕਈ ਦਿਨਾਂ ਤੋਂ ਲੋਕ ਪਹੁੰਚੇ ਹੁੰਦੇ ਆਪਣੀ ਪਾਰਟੀ ਔਰ ਆਪਣੇ ਲੀਡਰਾਂ ਦੇ ਸਮਰਥਨ ਦੇ ਵਿੱਚ। ਔਰ ਜੇਕਰ ਕਾਂਗਰਸ ਦੀ ਅਸੀਂ ਗੱਲ ਕਰੀਏ ਤਾਂ ਕਾਂਗਰਸ ਨੇ ਅੱਜ ਦੇ ਸਾਰੇ ਦੇ ਸਾਰੇ ਪ੍ਰੋਗਰਾਮ ਜਿਹੜੇ ਨੇ ਉਹ ਇੱਕ ਵਾਰ ਰੋਕ ਲਏ ਆ, ਸਾਰੇ ਦੇ ਸਾਰੇ ਪ੍ਰੋਗਰਾਮ ਰੋਕ ਲਏ, ਕਿਉਂਕਿ ਆਮ ਆਦਮੀ ਕਾਂਗਰਸ ਦੇ ਇੱਕ ਬਹੁਤ ਵੱਡੇ ਲੀਡਰ ਜਿਹੜੇ ਨੇ, ਸਾਬਕਾ ਵਿਧਾਇਕ, ਉਹਨਾਂ ਦਾ ਦੇਹਾਂਤ ਹੁੰਦਾ ਹੈ ਕੱਲ। ਔਰ ਇਹ ਸਾਬਕਾ ਵਿਧਾਇਕ ਸੀਗੇ ਬੰਗੇ ਤੋਂ ਤਰਲੋਚਨ ਸਿੰਘ ਸੁੰਡ ਜੀ, ਉਹਨਾਂ ਦਾ ਕੱਲ ਇੱਥੇ ਹੀ ਪ੍ਰਚਾਰ ਦੌਰਾਨ ਉਹਨਾਂ ਦਾ ਦੇਹਾਂਤ ਹੁੰਦਾ ਹੈ, ਪੂਰੇ ਹੋ ਜਾਂਦੇ ਆ। ਤੇ ਕਾਂਗਰਸ ਇਸ ਸੋਗ ਦੇ ਵਜੋਂ ਸਾਰੇ ਦੇ ਸਾਰੇ ਆਪਣੇ ਪ੍ਰੋਗਰਾਮ ਜਿਹੜੇ ਆ ਉਹ ਸਮੇਟ ਲੈਂਦੀ ਹੈ। ਔਰ ਕਾਂਗਰਸ ਦਾ ਮੰਨਣਾ ਹੈ ਕਿ ਸਾਨੂੰ ਇਸ ਗੱਲ ਦਾ ਦੁੱਖ ਹੈ ਕਿ ਸਾਡੇ ਪ੍ਰਚਾਰ ਦੇ ਦੌਰਾਨ ਸਾਡੇ ਇੱਕ ਵੱਡੇ ਲੀਡਰ ਨੇ ਆਪਣੀ ਜਾਨ ਗਵਾਈ ਹੈ, ਤਾਂ ਅੱਜ ਆਖਰੀ ਦਿਨ ਉਹ ਬਿਲਕੁਲ ਕੋਈ ਪ੍ਰਚਾਰ ਨਹੀਂ ਕਰਨਗੇ ਔਰ ਡੋਰ ਟੂ ਡੋਰ ਛੋਟੇ-ਮੋਟੇ ਪ੍ਰੋਗਰਾਮ ਜਿਹੜੇ ਨੇ ਉਹ ਜ਼ਰੂਰ ਚੱਲਦੇ ਰਹਿ ਸਕਦੇ ਆ, ਪਰ ਜਿਹੜੀਆਂ ਵੱਡੀਆਂ ਰੈਲੀਆਂ ਨੇ ਜਾਂ ਫਿਰ ਜਿਹੜੇ ਰੋਡ ਸ਼ੋਅ ਸੀ ਉਹਨਾਂ ਨੂੰ ਪਾਰਟੀ ਦੇ ਵੱਲੋਂ ਰੋਕਿਆ ਗਿਆ। ਤਾਂ ਇਹ ਵੇਖੋ ਕਿ ਇਸ ਤਰ੍ਹਾਂ ਦੀਆਂ ਤਿਆਰੀਆਂ। ਇਹ ਵਾਰਸ ਪੰਜਾਬ ਜਥੇਬੰਦੀ ਦਾ ਆਫਿਸ ਹੈ। ਨਿੱਕਾ ਜਿਹਾ ਇੱਕ ਦੇਖੋ ਬੱਚਾ ਜਿਹੜਾ ਹੈ ਉਹ ਇੱਥੇ ਪੋਸਟਰ ਵੰਡ ਰਿਹਾ ਹੈ, ਪ੍ਰਚਾਰ ਕਰ ਰਿਹਾ। ਨਿੱਕਾ ਜਿਹਾ ਬੱਚਾ, ਦੋ ਬੱਚੇ ਨੇ, ਸਿਰਾਂ ਤੇ ਦਮਾਲੇ ਸਜਾਏ ਹੋਏ ਆ, ਉਹ ਪ੍ਰਚਾਰ ਕਰ ਰਹੇ ਆ। ਔਰ ਇਸੇ ਤਰ੍ਹਾਂ ਦੇ ਨਾਲ ਇਹ ਵੱਖ-ਵੱਖ ਝੰਡੇ ਤੇ ਹੋਰ, ਕਿਉਂਕਿ ਅੱਜ ਆਖਰੀ ਦਿਨ ਹੈ, ਅੱਜ ਤਮਾਮ ਰੈਲੀਆਂ, ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਅੱਜ 5 ਵਜੇ ਤੋਂ ਪਹਿਲਾਂ ਪਹਿਲਾਂ ਸਮੇਟਣੀਆਂ ਪੈਣਗੀਆਂ। ਔਰ ਇਹ ਮਨਦੀਪ ਸਿੰਘ ਖਾਲਸਾ ਹੋਲਾਂ ਦਾ ਆਫਿਸ ਹੈ ਔਰ ਉਹਨਾਂ ਦੇ ਵੱਲੋਂ ਆਪਣੇ ਤਰੀਕੇ ਦੇ ਨਾਲ ਜਿਹੜਾ ਹੈ ਉਹ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਅੱਗੇ ਭਾਰਤੀ ਜਨਤਾ ਪਾਰਟੀ ਦਾ ਆਫਿਸ ਆ ਜਾਂਦਾ ਹੈ। ਇਸ ਤੋਂ ਅਗਲਾ ਆਫਿਸ ਜਿਹੜਾ ਹੈ ਉਹ ਭਾਰਤੀ ਜਨਤਾ ਪਾਰਟੀ ਦਾ, ਉਹਨਾਂ ਦੇ ਵੱਲੋਂ ਵੀ ਆਖਰੀ ਦਿਨ ਦੇ ਤੌਰ ਤੇ ਦੇਖੋ ਇਹ ਸਾਰੀਆਂ ਦੇ ਸਾਰੀਆਂ ਜਿੰਨੀਆਂ ਵੀ ਗੱਡੀਆਂ ਖੜੀਆਂ ਨਜ਼ਰ ਆਉਂਦੀਆਂ ਤੁਹਾਨੂੰ, ਭਾਰਤੀ ਜਨਤਾ ਪਾਰਟੀ ਦੇ ਵੱਖ-ਵੱਖ ਜਿਹੜੇ ਲੀਡਰ ਸਾਹਿਬਾਨ ਪਹੁੰਚੇ ਹੋਏ ਆ ਉਹਨਾਂ ਦੀਆਂ ਨੇ। ਉਹਨਾਂ ਦੇ ਵੱਲੋਂ ਕਿਉਂਕਿ ਅੱਜ ਆਖਰੀ ਦਿਨ ਹੈ ਔਰ ਆਖਰੀ ਦਿਨ ਅੱਜ ਸਾਰੇ ਦਾ ਸਾਰਾ ਕੰਮ ਜਿਹੜਾ ਹੈ ਉਹ ਸਮੇਟਿਆ ਜਾਣਾ। ਇਹ ਭਾਰਤੀ ਜਨਤਾ ਪਾਰਟੀ ਦਾ ਆਫਿਸ ਹੈ। ਤਾਂ ਜਿਵੇਂ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਕਿ ਸਾਰੇ ਦੇ ਸਾਰੇ ਆਫਿਸ ਜਿਹੜੇ ਨੇ ਉਹ ਇੱਕੋ ਲਾਈਨ ਤੇ ਨੇ। ਅੱਜ ਆਖਰੀ ਦਿਨ, ਕਿਉਂਕਿ ਵੱਖ-ਵੱਖ ਪ੍ਰਚਾਰ ਦੇ ਰੂਪ ਦੇ ਵਿੱਚ ਰੋਡ ਸ਼ੋਅ ਵੀ ਕੀਤੇ ਜਾਣੇ ਨੇ, ਕੁਝ ਰੈਲੀਆਂ ਨੇ, ਕੁਝ ਪਿੰਡਾਂ ਦੇ ਵਿੱਚ ਪ੍ਰੋਗਰਾਮ ਨੇ, ਤਾਂ ਅੱਜ 5 ਵਜੇ ਤੋਂ ਪਹਿਲਾਂ ਪਹਿਲਾਂ ਉਹ ਸਾਰੇ ਦੇ ਸਾਰੇ ਸਮੇਟਣੇ ਪੈਣਗੇ। ਤਾਂ ਇਹ ਦੇਖੋ ਕਿ ਭਾਰਤੀ ਜਨਤਾ ਪਾਰਟੀ ਦੇ ਵਰਕਰ ਔਰ ਉਹਨਾਂ ਦੇ ਕੁਝ ਲੀਡਰ ਜਿਹੜੇ ਨੇ ਉਹ ਅੱਜ ਆਖਰੀ ਦਿਨ ਦੇ ਪ੍ਰਚਾਰ ਦੇ ਲਈ ਪਹੁੰਚ ਰਹੇ ਹੈ। ਆਖਰੀ ਦਿਨ ਦੇ ਪ੍ਰਚਾਰ ਦੇ ਲਈ ਅੱਜ ਆਪਣੀ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਔਰ ਲੀਡਰ ਨੂੰ ਜਿਤਾਉਣ ਦੇ ਲਈ ਪਹੁੰਚ ਰਹੇ ਨੇ। ਔਰ ਤਮਾਮ ਜਿੰਨੇ ਲੋਕ ਇੱਥੇ ਆਲੇ ਦੁਆਲੇ ਹੈਗੇ ਆ, ਕਿਉਂਕਿ ਇਹ ਇੱਕ ਬਹੁਤ ਛੋਟੀ ਜਿਹੀ ਰੋਡ ਹੈ, ਇਹ ਨਿੱਕੀ ਰੋਡ ਹੈ ਔਰ ਇੱਥੇ ਜਦੋਂ ਬਹੁਤ ਸਾਰੀਆਂ ਗੱਡੀਆਂ ਖੜ੍ਹ ਜਾਂਦੀਆਂ ਆਲੇ ਦੁਆਲੇ ਲੀਡਰਾਂ ਦੀਆਂ, ਤਾਂ ਇੱਥੇ ਟ੍ਰੈਫਿਕ ਵੀ ਜਿਹੜੀ ਹੈ ਉਹ ਜਾਮ ਹੋ ਜਾਂਦੀ ਹੈ। ਇਹ ਸਾਰੇ ਦੇ ਸਾਰੇ ਰੋਡ ਜਿਹੜੇ ਨੇ ਛੋਟੇ ਰੋਡ ਹੈ ਔਰ ਇਹ ਸਾਰੇ ਰੋਡ ਜਿਹੜੇ ਨੇ ਉਹ ਬੰਦ ਹੋ ਜਾਂਦੇ ਆ। ਤੇ ਟ੍ਰੈਫਿਕ ਦੇ ਰੂਪ ਦੇ ਵਿੱਚ ਦੇਖੋ, ਕਿਉਂਕਿ ਬਾਹਰਲੀਆਂ ਬਹੁਤ ਸਾਰੀਆਂ ਗੱਡੀਆਂ ਆਈਆਂ ਹੋਈਆਂ, ਬਹੁਤ ਸਾਰੇ ਸਰਕਾਰੀ ਅਫਸਰਾਂ ਦੀਆਂ ਗੱਡੀਆਂ, ਹੋਰ ਮੁਲਾਜ਼ਮਾਂ ਦੀਆਂ ਗੱਡੀਆਂ ਤੇ ਤਮਾਮ ਚੀਜ਼ਾਂ ਜਿਹੜੀਆਂ ਨੇ ਔਰ ਇਹ ਗੱਡੀਆਂ ਜਿੰਨੀਆਂ ਵੀ ਖੜੀਆਂ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੀਆਂ ਗੱਡੀਆਂ ਹੈਗੀਆਂ ਨੇ। ਤੁਸੀਂ ਕਿੱਥੋਂ ਪਹੁੰਚੇ ਹੋ ਜੀ?
ਅਸੀਂ ਗੁਰਦਾਸਪੁਰ ਤੋਂ।
ਗੁਰਦਾਸਪੁਰ ਤੋਂ ਆਏ ਹੋ। ਕੀ ਲੱਗਦਾ ਫਿਰ, ਜਿਤਾ ਕੇ ਜਾਓਗੇ?
ਅਸੀਂ ਪੂਰੀ ਜ਼ੋਰ ਨਾਲ ਜਿਤਾ ਕੇ ਜਾਵਾਂਗੇ ਜੀ, ਪੂਰੇ ਜ਼ੋਰ ਨਾਲ।
ਪੂਰੇ ਜ਼ੋਰ ਨਾਲ। ਕੀ ਲੱਗਦਾ ਕਿਉਂ ਲੋਕ ਭਾਰਤੀ ਜਨਤਾ ਪਾਰਟੀ ਨੂੰ ਕਿਉਂ ਵੋਟ ਕਰਨਗੇ, ਤੁਹਾਨੂੰ ਕੀ ਲੱਗਦਾ?
ਦੇਖੋ ਜੀ, ਇਹਦੇ ਜਿਹੜੇ ਕੰਮ ਕੀਤੇ ਦੇ ਆ ਉਹੀ ਨਜ਼ਰ ਆ ਰਹੇ ਲੋਕਾਂ ਨੂੰ। ਪ੍ਰਧਾਨ ਮੰਤਰੀ ਮੋਦੀ ਜੀ ਦੇ ਜਿੰਨੇ ਵੀ ਕਾਰਜ ਕੀਤੇ ਆ ਬਹੁਤ ਵਧੀਆ ਕੀਤੇ ਨੇ, ਸ਼ਲਾਘਾਯੋਗ ਜੋ ਕੀਤੇ ਨੇ, ਜਿਹਦੇ ਤੋਂ ਲੋਕਾਂ ਦਾ ਵਿਸ਼ਵਾਸ ਵੀ ਜਿੱਤਿਆ ਇਹਨਾਂ ਨੇ।
ਹਾਂ ਹਾਂ ਹੂੰ
ਤੇ ਇਹ ਲੋਕ ਇਹਨਾਂ ਨੂੰ ਖੁਸ਼ ਰੱਖਣ ਵਾਸਤੇ ਵੀ ਵੋਟਾਂ ਪਾਉਣਗੇ ਤੇ ਕੰਮ ਵੀ ਲੈਣਗੇ।
ਹੂੰ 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 ਅੱਛਾ, ਕਿੰਨੇ ਦਿਨਾਂ ਤੋਂ ਪ੍ਰਚਾਰ ਕਰ ਰਹੇ ਹੋ ਇੱਥੇ?
ਕਮ ਸੇ 8 ਦਿਨ ਹੋ ਗਏ ਕਮ ਸੇ।
ਸਾਨੂੰ 8 ਦਿਨ ਹੋ ਗਏ।
8 ਦਿਨ ਹੋ ਗਏ। ਅੱਜ ਤਾਂ ਆਖਰੀ ਦਿਨ ਆ, ਫਿਰ ਵਾਪਸੀ ਹੋਊਗੀ ਅੱਜ ਤਾਂ।
ਬਿਲਕੁਲ ਵਾਪਸੀ ਅਸੀਂ ਸ਼ਾਮ 5 ਵਜੇ ਤੋਂ ਪਹਿਲਾਂ ਸ਼ਹਿਰ ਛੱਡਣਾ ਪਏਗਾ ਸਾਨੂੰ।
ਸ਼ਹਿਰ ਛੱਡਣਾ ਪਊਗਾ।
ਬਿਲਕੁਲ ਨਹੀਂ ਛੱਡਣ ਨੂੰ, ਜੋ ਲੋਕਾਂ ਦਾ ਪਿਆਰ ਮਿਲ ਰਿਹਾ ਇੱਥੇ, ਜੋ ਰੌਣਕ ਲੱਗ ਰਹੀ ਹੈ ਸ਼ਹਿਰ 'ਚ, ਦੇਖਣ ਯੋਗ ਆ।
ਛੱਡਣ ਨੂੰ ਦਿਲ ਨਹੀਂ ਕਰਦਾ? ਹਾਂ,
ਤੇ ਮੁਕਾਬਲਾ ਬਹੁਤ ਫਸਵਾਂ ਸਾਰੇ,
ਅੱਛਾ, ਤੁਹਾਨੂੰ ਲੱਗ ਰਿਹਾ ਫਸਵਾਂ ਮੁਕਾਬਲਾ ਪੂਰਾ?
ਮੁਕਾਬਲਾ ਫਸਵਾਂ ਲੱਗ ਰਿਹਾ। ਬਾਕੀ ਅੱਗੇ 14 ਤਰੀਕ ਨੂੰ ਜੋ ਖੁੱਲ੍ਹੇਗੀਆਂ ਬਾਕੀ ਉਸ ਦਿਨ।
ਹਾਂ ਬਿਲਕੁਲ, ਬਾਕੀ 14 ਤਰੀਕ ਨੂੰ ਸਮਝ ਆ ਜਾਏਗਾ ਕਿ ਕੀ ਕੁਝ ਜਿਹੜਾ ਏ ਉਹ ਹੋ ਸਕਦਾ।
ਠੀਕ।
ਤਾਂ ਦੇਖੋ ਕਿ ਇਹ ਰੰਗ ਨੇ ਤਰਨਤਾਰਨ ਦੇ ਆਖਰੀ ਦਿਨ ਦੇ, ਕਿ ਚੋਣ ਪ੍ਰਚਾਰ ਦੇ ਲਈ ਵੱਖ-ਵੱਖ ਸਾਧਨ, ਵੱਖ-ਵੱਖ ਤਰੀਕੇ, ਵੱਖ-ਵੱਖ ਢੰਗ ਜਿਹੜੇ ਨੇ ਉਹ ਅਪਣਾਏ ਜਾਂਦੇ ਆ। ਔਰ ਦੇਖੋ, ਜਿਵੇਂ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਕਿ ਲੀਡਰ ਜਿਹੜੇ ਨੇ ਉਹ ਪਹੁੰਚ ਰਹੇ ਆ। ਸੁਰਜੀਤ ਕੁਮਾਰ ਜਿਆਣੀ ਜਿਹੜੇ ਨੇ ਉਹ ਪਹੁੰਚੇ ਹੋਏ ਆ। ਸੁਰਜੀਤ ਕੁਮਾਰ ਜਿਆਣੀ ਔਰ ਤਮਾਮ ਲੀਡਰ ਜਿਹੜੇ ਨੇ ਉਹ ਪਹੁੰਚ ਰਹੇ। ਬਹੁਤ ਸਾਰੇ ਸਾਰੀਆਂ ਪਾਰਟੀਆਂ ਦੇ ਲੀਡਰ ਜਿਹੜੇ ਨੇ ਉਹ ਪ੍ਰਚਾਰ ਦੇ ਲਈ ਪਹੁੰਚ ਰਹੇ ਆ। ਔਰ ਅੱਜ ਕਿਉਂਕਿ ਆਖਰੀ ਦਿਨ ਹੈ, ਆਖਰੀ ਦਿਨ ਅੱਜ ਇਹ ਪ੍ਰਚਾਰ ਜਿਹੜਾ ਹੈ ਉਹ ਖਤਮ ਕਰਕੇ ਆਪੋ ਆਪਣੇ ਘਰਾਂ ਨੂੰ ਵਾਪਸ ਚਲੇ ਜਾਣਗੇ। ਤਾਂ ਜਿਵੇਂ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਕਿ ਟ੍ਰੈਫਿਕ ਜਿਹੜੀ ਹੈ ਉਹ ਕਿਉਂਕਿ ਰੋਡ ਛੋਟਾ ਹੈ, ਇਹ ਨਿੱਕਾ ਰੋਡ ਹੈ, ਇਸ ਕਰਕੇ ਆਲੇ ਦੁਆਲੇ ਗੱਡੀਆਂ ਖੜੀਆਂ ਕਰਕੇ ਇਹ ਸਾਰੀ ਸਾਰੀ ਟ੍ਰੈਫਿਕ ਬੰਦ ਹੋ ਜਾਂਦੀ ਹੈ। ਤੁਸੀਂ ਲੋਕਲ ਹੋ ਜੀ, ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ ਜੀ।
ਇੱਥੋਂ ਦੇ ਰਹਿਣ ਵਾਲੇ ਹੋ? ਕੀ ਕੰਮ ਕਰਦੇ ਹੋ?
ਮੈਂ ਟਰਾਂਸਪੋਰਟ ਦਾ।
ਹਾਂਜੀ, ਟਰਾਂਸਪੋਰਟ ਦਾ।
ਟਰਾਂਸਪੋਰਟ ਦਾ।
ਤੁਹਾਡੀ ਗੱਡੀ ਲੱਗੀ ਹੋਈ ਹੈ ਇੱਥੇ?
ਜੀ।
ਕੀ ਮਾਹੌਲ ਲੱਗਦਾ ਹੈ, ਮਤਲਬ ਤੁਹਾਨੂੰ ਕੀ ਲੱਗ ਰਿਹਾ ਕਿ ਕਿਹਦਾ ਲੱਗਦਾ ਹੈ ਕਿ ਲੋਕ ਸਾਥ ਦੇ ਸਕਦੇ ਆ?
ਵੇਖੋ, ਚਾਰੇ ਪਾਰਟੀਆਂ ਦਾ ਬਹੁਤ ਜ਼ੋਰ ਆ।
ਪੂਰਾ ਜ਼ੋਰ ਆ ਚਾਰਾਂ ਪਾਰਟੀਆਂ ਦਾ।
ਕੋਈ ਕੋਈ ਇਹ ਨਹੀਂ ਕਹਿਦਾ ਵੀ ਮੈਂ ਦਾਅਵੇ ਨਾਲ ਮੈਂ ਜਿੱਤ ਗਿਆ।
ਹਾਂ,
ਇਹ ਜਿਹਦੀ ਜਿੱਤ ਹੋਊਗੀ, ਵੱਧ ਤੋਂ ਵੱਧ 1000 1200 ਵੋਟ ਨਾਲ ਜਿੱਤ ਹੋਊਗੀ।
ਸਾਰਿਆਂ ਦਾ ਫਸਵਾਂ ਮੁਕਾਬਲਾ।
ਸਾਰ ਖਤਮ ਮੁਕਾਬਲਾ।
ਦੇਖੀ ਹੈ ਕਦੇ ਇਦਾਂ ਦੀ ਟੱਕਰ ਇਹ ਤੋਂ ਪਹਿਲਾਂ ਹੋਈ ਹੈ ਇੱਥੇ?
ਮੈਂ ਜ਼ਿੰਦਗੀ ਮੇਰੀ 55 ਸਾਲ ਦੀ ਉਮਰ ਹੋ ਗਈ ਆ, ਮੈਂ ਕਦੀ ਇਹੋ ਜਿਹੀ ਇਲੈਕਸ਼ਨ ਹੀ ਨਹੀਂ ਵੇਖੀ ਜਿਹੜੀ ਐਤਕੀ ਇਲੈਕਸ਼ਨ ਹੋ ਰਹੀ ਹੈ।
ਹਾਂ, ਅੱਛਾ, ਕੀ ਲੱਗਦਾ ਟੱਕਰ 'ਚ ਕਿਉਂ ਆ ਗਏ ਸਾਰੇ?
ਹਾਂਜੀ। ਮੈਂ ਕਿਹਾ ਜੀ ਇਹ 2027 ਦੀ ਲੈ ਮੁੱਢ ਬਣਨ ਲੱਗੇ ਆ ਵੀ 2027 ਦਾ ਇਹ ਵੇਖੋ ਜੀ, ਜਿਹੜਾ ਜਿੱਤ ਗਿਆ ਉਹਦੀ ਗਾਂਹ ਦੀ ਗਾਂਹ ਤਰੱਕੀ ਹੋਊਗੀ।
ਮੁੱਢ ਬਣਨ ਲੱਗੇ। 2027 ਦਾ ਮੁੱਢ ਵੱਜ ਜਾਣਾ।
ਜੀ ਬਿਲਕੁਲ ਰਾਈਟ।
ਤੁਸੀਂ ਵੀ ਲੋਕਲ ਹੋ?
ਮੈਂ ਭਾਜੀ ਸਿੰਗਰ ਹੈਗਾ। ਆਹ ਗੱਡੀ, ਹਾਂਜੀ, ਇਹ ਗੱਡੀ।
ਸਿੰਗਰ ਹੋ ਤੁਸੀਂ? ਕੀ ਲੱਗਦਾ ਫਿਰ ਐਤਕੀ? ਤੁਸੀਂ ਤਰਨਤਾਰਨ ਦੇ ਹੋ?
ਮੈਂ ਭਾਜੀ ਅੰਮ੍ਰਿਤਸਰ ਤੋਂ ਆ।
ਅੰਮ੍ਰਿਤਸਰ ਤੋਂ।
ਮੈਂ ਸਿੰਗਿੰਗ ਕਰਨ ਆਇਆ ਇਲੈਕਸ਼ਨ, ਆਹ ਗੱਡੀ ਦੀ ਬੱਸ ਇਲੈਕਸ਼ਨਾਂ ਦੀ ਆਹ ਰੈਲੀ ਦਾ।
ਅੱਛਾ, ਸਿੰਗਿੰਗ ਕਰਨ ਆਏ ਹੋ। ਕਿਹੜੇ ਗੀਤ ਗਾਉਂਦੇ ਹੋ ਫਿਰ?
ਮੈਂ ਭਾਜੀ ਇਹ ਫੁੱਲ ਵਾਲਿਆਂ ਦੇ।
ਝਾੜੂ ਵਾਲਿਆਂ ਦੇ। ਸੁਣਾ ਦਿਓ ਫਿਰ ਸਾਨੂੰ ਕੋਈ।
ਹਾਂਜੀ, ਨਹੀਂ ਨਹੀਂ ਭਾਜੀ, ਭਾਜੀ ਫੁੱਲ ਵਾਲਿਆਂ ਦੇ।
ਆ ਸੌਰੀ, ਭਾਜਪਾ ਦੇ।
ਹਾਂਜੀ, ਭਾਜਪਾ ਦੇ ਆਪਣੇ ਕੋਲ ਵਾਧੂ ਗਾਣੇ ਹੈਗੇ ਭਾਜੀ।
ਕਿਹੜਾ ਕਿਹੜਾ ਗੀਤ ਗਾਉਂਦੇ ਹੋ, ਕੋਈ ਸੁਣਾ ਦਿਓ।
ਹੁਣ ਐਕਚੁਅਲੀ ਇਹ ਮਾੜਾ ਟਾਈਮ ਦੋਗੇ ਤੁਸੀਂ?
ਹਾਂ ਹਾਂ, ਠੀਕ ਹੈ।
ਮੈਂ ਪਹਿਲਾਂ ਬੋਲਦਾ।
ਬਾਈ ਜੀ ਕਹਿੰਦੇ ਕਿ ਹਾਂਜੀ
ਕਹਿੰਦੇ ਆਈ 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 ਗੱਡੀ ਫੁੱਲ ਵਾਲੀ ਆਈ ਜੇ, ਆਈ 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 ਗੱਡੀ ਫੁੱਲ ਵਾਲੀ ਆਈ ਜੇ, ਹਰ ਪਾਸੇ ਚਾਰੇ ਪਾਸੇ ਮੱਚ ਗਈ ਦੁਹਾਈਏ। ਅੱਜ ਇਹਨਾਂ ਦੁਹਾਈ ਮਚਾਉਣੀ ਏ, ਘਰ ਘਰ ਫੁੱਲ ਵਾੜਨਾ ਤੇ ਕੋਠੇ ਕੋਠੇ ਉੱਤੇ ਗਮਲੇ ਵਿੱਚ ਫੁੱਲ ਲਾਣਾ ਹੈ। ਇਹ ਪਤਾ ਲੱਗ ਜਾਏਗਾ ਕਿ ਬੜੀ ਫਸਵੀਂ ਟੱਕਰ ਆ ਤੇ ਬੜੇ ਜੋਰਾਂ ਸ਼ੋਰਾਂ ਨਾਲ ਆਪਾਂ ਹੀ ਮਿਹਨਤ ਕਰਨੇ ਆ, ਤੇ ਹੋ ਸਕਦਾ ਕਿ ਮਿਹਨਤ ਦਾ ਫਲ ਨਾ ਬੰਦੇ ਨੂੰ ਮਿਲੇ ਤੇ ਮਿਲਦਾ ਹੀ ਮਿਲਦਾ ਆ।
ਮਿਲਦਾ ਹੀ ਮਿਲਦਾ।
ਬਾਕੀ ਮਹਾਰਾਜ ਦੀ ਕਿਰਪਾ ਵਾ, ਉਹਨੇ ਜੋ ਕਰਨਾ ਸੱਚੇ ਪਾਤਸ਼ਾਹ ਨੇ ਕਰਨਾ ਵਾ।
ਚਲੋ,
ਉਹਨੇ ਡਿਊਟੀਆਂ ਲਾਈਆਂ ਸਾਰਿਆਂ ਦੀ, ਤੁਹਾਡੀ ਵੀ ਲੱਗੀ, ਸਾਡੀ ਵੀ ਲੱਗੀ।
ਸਾਰੇ ਡਿਊਟੀਆਂ ਨਿਭਾ ਰਹੇ ਆ ਆਪੋ ਆਪਣੀਆਂ। ਤਾਂ ਬਿਲਕੁਲ, ਤਾਂ ਅੱਜ ਆਖਰੀ ਦਿਨ ਦੇ ਰੰਗ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸਾਰੇ ਆਫਿਸ ਜਿਹੜੇ ਨੇ ਆਪੋ ਆਪਣੀ ਤਿਆਰੀ ਕਰ ਰਹੇ ਆ ਔਰ ਉਸ ਤਿਆਰੀ ਦੇ ਵਿੱਚੋਂ ਅੱਜ 5 ਵਜੇ ਸਾਰੇ ਜਿੰਨੇ ਵੀ ਬਾਹਰੀ ਲੀਡਰ ਨੇ ਜਾਂ ਫਿਰ ਬਾਹਰੀ ਵਰਕਰ ਹੈ, ਉਹਨਾਂ ਨੂੰ ਹਲਕਾ ਛੱਡਣਾ ਪਏਗਾ ਔਰ ਉਸ ਤੋਂ ਬਾਅਦ ਤਿਆਰੀਆਂ ਜਿਹੜੀਆਂ ਨੇ ਉਹ ਪੋਲਿੰਗ ਦੀਆਂ ਹੋਣਗੀਆਂ। ਲਗਾਤਾਰ ਤਸਵੀਰਾਂ ਦਿਖਾਉਂਦੇ ਰਹਾਂਗੇ, ਦੇਖਦੇ ਰਹੋ the unmute.